Pure cotton, surplus cotton ਬੀਬਾ ਪ੍ਰਿੰਟਸ ਰਹਿਣਗੇ, mix and matching digital print। Plain ਇਸ ਦੇ ਨਾਲ ਬਾਟਮ ਰਹੇਗੀ, ਪ੍ਰਿੰਟਡ ਸ਼ਰਟ ਰਹੇਗੀ, 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਹੀ ਬਾਟਮ ਮਿਲੇਗੀ। ਤੁਸੀਂ ਇੱਕ ਸੂਟ ਬਾਈ ਕਰ ਸਕਦੇ ਹੋ 550 ਦੇ ਵਿੱਚ, ਦੋ ਸੂਟ ਬਾਈ ਕਰੋਗੇ ਤਾਂ 1050 ਦੇ ਵਿੱਚ ਤੁਹਾਨੂੰ ਮਿਲ ਜਾਣਗੇ। WhatsApp number mention ਹੈ, ਦੋ ਸੂਟਾਂ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਦੋ ਸੂਟ ਬੁੱਕ ਕਰਵਾ ਸਕਦੇ ਹੋ। 1050 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਰਹੇਗਾ, ਸ਼ਿਮਰ ਸ਼ਰਟ ਰਹੇਗੀ, ਸ਼ਿਮਰ ਦੀ ਬਾਟਮ, ਔਰਗੈਂਜ਼ਾ ਦੁਪੱਟਾ, ਨੈਕ ਤੇ ਵਰਕ, ਘੇਰੇ ਤੇ, ਫਰੰਟ ਤੇ ਵਰਕ ਰਹੇਗਾ ਸ਼ਰਟ ਤੇ, ਬਾਟਮ ਤੇ ਵੀ ਵਰਕ ਰਹੇਗਾ, ਦੁਪੱਟੇ ਤੇ ਲੈਸ ਲੱਗੀ ਮਿਲੇਗੀ। ਇਹ ਵੀ ਪਾਰਟੀ ਵੇਅਰ ਸੂਟ ਰਹੇਗਾ, ਸ਼ਿਮਰ ਦੀ ਸ਼ਰਟ ਰਹੇਗੀ, ਨੈਕ ਤੇ, ਘੇਰੇ ਤੇ ਵਰਕ ਰਹੇਗਾ, ਹੈਂਡ ਵਰਕ। ਸ਼ਿਮਰ ਦੀ ਬਾਟਮ ਰਹੇਗੀ, ਬਾਟਮ ਤੇ ਵੀ ਹੈਂਡ ਵਰਕ ਰਹੇਗਾ, ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਬਾਜ਼ੂ ਤੇ ਵੀ ਵਰਕ ਰਹੇਗਾ, ਹੈਂਡ ਵਰਕ ਰਹੇਗਾ ਦੁਪੱਟੇ ਤੇ ਵੀ। ਇਹ ਤਿੰਨ ਸੂਟਾਂ ਵਾਲੀ ਆਫਰ ਦਾ ਰੀਸਟਾਕ ਹੋ ਚੁੱਕਾ। ਤੁਸੀਂ ਇਹਨਾਂ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ, ਕਿਉਂਕਿ ਇਹ ਲਿਮਟਿਡ ਹੀ ਸਟਾਕ ਹੁੰਦਾ, ਫਿਰ ਨੈਕਸਟ ਇੱਕ ਵੀਕ ਲੱਗ ਜਾਂਦਾ ਇਹਨਾਂ ਨੂੰ ਰੀਸਟਾਕ ਹੁੰਦੇ ਆ। ਇਹ ਰਹੇਗਾ ਰਿਓਨ ਕਾਟਨ ਪ੍ਰਿੰਟਡ ਸ਼ਰਟ ਰਹੇਗੀ, 175 ਵੱਡੇ ਪਣੇ ਦੇ ਵਿੱਚ, ਵਿਦ ਪਲੇਨ ਕਾਟਨ ਰਿਓਨ ਦੀ ਬਾਟਮ ਰਹੇਗੀ 2.5 ਮੀਟਰ। ਸ਼ਰਟ ਤੁਸੀਂ ਨਾਰਮਲ ਪਣੇ 'ਚ 2.5 ਮੀਟਰ 'ਚ ਵੀ ਬਾਈ ਕਰ ਸਕਦੇ ਹੋ, ਵੱਡੇ ਪਣੇ ਦੇ ਵਿੱਚ 175 'ਚ ਰਹੇਗੀ। ਤਿੰਨ ਸੂਟ ਤੁਹਾਨੂੰ ਮਿਲਣਗੇ 1050 ਦੇ ਵਿੱਚ। ਤਿੰਨ ਸੂਟਾਂ ਦਾ ਸਕਰੀਨਸ਼ਾਟ ਲੈ ਕੇ 1050 ਦੇ ਵਿੱਚ ਤੁਸੀਂ ਸੂਟ ਬਾਈ ਕਰ ਸਕਦੇ ਹੋ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। 2.5 ਮੀਟਰ ਸ਼ਰਟ ਰਹੇਗੀ ਪਿਓਰ ਕਾਟਨ ਦੀ, ਥ੍ਰੈਡ ਵਰਕ ਮਿਲੇਗਾ ਐਂਡ ਬਾਟਮ ਰਹੇਗੀ ਕਾਟਨ ਦੀ 3 ਮੀਟਰ, ਉਸ ਤੇ ਵੀ ਤੁਹਾਨੂੰ ਵਰਕ ਮਿਲੇਗਾ। ਦੁਪੱਟਾ 2.25 ਮੀਟਰ ਰਹੇਗਾ ਵਰਕ ਵਾਲਾ, 1490 ਚ ਬਾਈ ਕਰ ਸਕਦੇ ਹੋ। ਮਸਲੀਨ ਕਾਟਨ ਦਾ ਸ਼ਰਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਫੁਲਕਾਰੀ ਸਟਾਈਲ 'ਚ ਵਰਕ ਹੋਇਆ, ਬਾਟਮ 2.5 ਮੀਟਰ, ਬਾਟਮ ਤੇ ਵੀ ਵਰਕ ਮਿਲੇਗਾ, 2.25 ਮੀਟਰ ਦੁਪੱਟਾ ਰਹੇਗਾ ਟਾਈ ਡਾਈ, 770 ਵਿੱਚ ਬਾਈ ਕਰ ਸਕਦੇ ਹੋ। ਇਹ ਪਿਓਰ ਕਾਟਨ ਦਾ ਆਲ ਓਵਰ ਸੂਟ ਮਿਲੇਗਾ 3.5 ਮੀਟਰ ਵੱਡੇ ਪਣੇ ਦੇ ਵਿੱਚ। ਸਟੱਫ ਬਹੁਤ ਹੀ ਫਾਈਨ ਹੈ, ਪਿਓਰ ਕਾਟਨ ਰਹੇਗਾ। 550 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਬਹੁਤ ਹੀ ਪਿਆਰੇ ਪ੍ਰਿੰਟ ਐਡ ਕੀਤੇ ਨੇ, ਨਿਊ ਪ੍ਰਿੰਟ ਐਡ ਕੀਤੇ ਹੋਏ ਨੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ।
ਇਹਨਾਂ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਬਹੁਤ ਹੀ ਬਹੁਤ ਹੀ ਪਿਆਰੇ ਪ੍ਰਿੰਟ ਨੇ ਤੇ ਕਲਰ ਨੇ। ਤੁਸੀਂ ਲੈਸਾਂ ਦਾ ਡਿਜ਼ਾਈਨ ਇਹਨਾਂ ਤੇ ਕਰਵਾ ਸਕਦੇ ਹੋ। 5 ਮੀਟਰ ਮਸਲੀਨ ਦਾ ਸੂਟ ਰਹੇਗਾ। ਥ੍ਰੈਡ ਵਰਕ ਮਿਲੇਗਾ ਨੈਕ ਤੇ, ਸ਼ਰਟ ਤੇ, ਬਾਜੂ ਤੇ, ਬਾਟਮ ਤੇ ਵੀ ਵਰਕ ਮਿਲੇਗਾ। 2.25 ਮੀਟਰ ਦੁਪੱਟਾ ਮਸਲੀਨ ਦਾ ਰਹੇਗਾ। 650 ਦੇ ਵਿੱਚ ਤੁਸੀਂ ਇਹ ਸੂਟ ਘਰ ਬੈਠੇ ਬਾਏ ਕਰ ਸਕਦੇ ਹੋ। 2.5 ਮੀਟਰ ਜਾਮ ਕਾਟਨ ਦੀ ਸ਼ਰਟ ਰਹੇਗੀ, ਨੈਕ ਤੇ ਵਰਕ ਆ। ਬਾਟਮ 2.5 ਮੀਟਰ ਕਾਟਨ ਦੀ ਰਹੇਗੀ ਪਲੇਨ। ਦੁਪੱਟਾ 2.25 ਮੀਟਰ ਮਲ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ 599 ਵਿੱਚ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ ਪਿਓਰ ਕਾਟਨ ਦੇ, ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਬਾਟਮ ਰਹੇਗੀ। 450 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਨੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਇਹਨਾਂ ਸੂਟਾਂ ਤੇ ਵੀ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ, ਜ਼ਰੂਰਤ ਨਹੀਂ ਹੈ। ਬਹੁਤ ਹੀ ਪਿਆਰੇ ਪ੍ਰਿੰਟ ਐਡ ਕੀਤੇ ਸੀ ਜੋ ਨਿਊ ਆਏ ਸੀ। Thank you ਜੀ।